ਦੇਖੋ, ਅਸੀਂ ਕੀ ਦੇਖਣਾ, ਸਾਰਾ ਪੰਜਾਬ ਦੇਖ ਰਿਹਾ ਹੈ, ਸਾਰੇ ਦੇਸ਼ ਵਾਸੀ ਦੇਖ ਰਹੇ ਹੈ। ਜੇ ਸਟੇਟ ਦੇ ਵਿੱਚ ਡੀਆਈਜੀ ਲੈਵਲ ਦੇ ਅਫਸਰ ਭ੍ਰਸ਼ਟਾਚਾਰ ਦੇ ਵਿੱਚ ਸ਼ਰੇਆਮ ਪਕੜੇ ਜਾਣ, ਜੇ ਸਟੇਟ ਦੀ ਵਿਜੀਲੈਂਸ ਦਾ ਫੇਲੀਅਰ ਹੋਏ, ਜਿਸ ਸਟੇਟ ਦੇ ਵਿੱਚ ਵਿਜੀਲੈਂਸ ਹੀ ਜਿਹੜੀ ਹੈ ਉਹ ਮਹੀਨੇ ਲੈ ਰਹੀ ਹੋਏ, ਤਹਿਸੀਲਾਂ ਦੇ ਵਿੱਚ ਲੁੱਟ ਹੋਏ, ਜਿਸਕਾ ਖੇਤ ਉਸਕੀ ਰੇਤ, ਗਲਤ ਇਹਨਾਂ ਦੀ ਪਰਿਭਾਸ਼ਾ, ਜਿਸਕਾ ਖੇਤ ਮਾਫੀਆ ਦੀ ਰੇਤ, ਸ਼ਰੇ ਆਮ ਜਿਹੜੀਆਂ ਹੈ, ਉਹ ਚੇਨ ਵਾਲੀਆਂ ਮਸ਼ੀਨਾਂ ਤੇ ਉਹ ਧੜੱਲੇ ਦੇ ਨਾਲ ਮਾਈਨਿੰਗ ਚੱਲ ਰਹੀ ਹੈ। ਤੇ ਇਹ ਲੁੱਟ ਖਸੁੱਟ ਦਾ ਦੌਰ ਹੈ। ਉਹ ਕਹਿੰਦੇ ਲੂਟ ਸਕੇ ਤਾਂ ਲੂਟ ਲੈ, ਕਰ ਕਰ ਲੰਬੇ ਹਾਥ। ਇਹ ਹੁਣ ਜਾਂਦੀ ਘੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਤਕਰੀਬਨ ਸਾਲ ਇੱਕ ਰਹਿ ਗਿਆ, ਦੋ ਕੁ ਮਹੀਨੇ ਪਹਿਲੇ ਇਲੈਕਸ਼ਨ ਕੋਡ ਲੱਗ ਜਾਣਾ, ਅੱਠ ਨੌਂ ਮਹੀਨੇ ਦੀ ਗੱਲ ਹੋਰ ਰਹਿ ਗਈ ਹੈ ਤੇ ਜੇਬਾਂ ਭਰਨ 'ਚ, ਪੰਜਾਬ ਨੂੰ ਲੁੱਟਣ ਦੇ ਵਿੱਚ ਪੂਰਾ ਜ਼ੋਰ ਲਗਾ ਦਿੱਤਾ ਇਹਨਾਂ ਨੇ।
ਪਰ ਜਿਸ ਤਰ੍ਹਾਂ ਦੇ ਵਿੱਚ ਲਾਸਟ ਟਾਈਮ ਦੇਖਿਆ ਗਿਆ ਕਿ ਕਾਫੀ ਜਿਹੜੇ ਪਰਚੇ ਪਠਾਨਕੋਟ ਦੇ ਵਿੱਚ ਅਵੈਧ ਮਾਈਨਿੰਗ ਦੇ ਉੱਤੇ ਹੋਏ, ਪਰ ਹੁਣ ਕੀ ਪ੍ਰਸ਼ਾਸਨ ਕਿਉਂ, ਕੀ ਕਾਰਨ ਕੀ ਹੈ ਪਰਚੇ ਜਿਹੜੇ ਨਹੀਂ ਕਰ ਰਹੇ?
ਦੇਖੋ, ਸਿਰਫ ਲੋਕਾਂ ਨੂੰ ਆਈ ਵਾਸ਼ ਕਰਨ ਵਾਸਤੇ। ਜਿਸ ਤਰੀਕੇ ਨਾਲ ਇਹਨਾਂ ਨੇ ਨਸ਼ੇ ਦੇ ਵਿਰੁੱਧ ਯੁੱਧ ਨਸ਼ੇ ਦੇ ਵਿਰੁੱਧ ਚਲਾਇਆ, ਕਈ ਵਿਚਾਰੇ ਜਿਹੜੇ ਯੂਥ ਬੇਰੋਜ਼ਗਾਰ ਸੀਗੇ ਉਹਨਾਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਆ ਉਹ ਕਰਤੇ। ਦਫਾ ਉਨੱਤੀ ਮੇਬੀ, ਮੈਂ ਸ਼ਾਇਦ ਚਾਰ ਸੌ ਉਨੱਤੀ ਹੈ ਕਿ ਉਨੱਤੀ ਹੈ, ਉਹਦਾ ਇਹਨਾਂ ਨੇ ਪੰਜਾਬ ਪੁਲਿਸ ਨੇ ਇੰਨਾ ਕੁ ਮਿਸਯੂਜ਼ ਕੀਤਾ ਕਿ ਮਤਲਬ ਬੜੀ ਹੈਰਾਨਗੀ ਹੁੰਦੀ ਹੈ। ਕਈ ਯੂਜ਼ਰ ਸੀਗੇ ਜਿਹੜੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਆਪਣਾ ਟ੍ਰੀਟਮੈਂਟ ਕਰਵਾ ਕੇ ਆ ਆ ਚੁੱਕੇ ਸੀਗੇ, ਉਹ ਵੀ ਲਿਸਟਾਂ ਇਹਨਾਂ ਨੇ ਕੱਢੀਆਂ। ਉਹ ਜਿਹੜੇ ਯੂਜ਼ਰ ਸੀਗੇ ਜਿਹੜੇ ਨਸ਼ਾ ਛੱਡ ਚੁੱਕੇ ਸੀ, ਉਹਨਾਂ ਦੇ ਉੱਤੇ ਵੀ ਇਹਨਾਂ ਨੇ ਧੱਕੇ ਦੇ ਨਾਲ ਪਰਚੇ ਦੇ ਦਿੱਤੇ। ਪੰਜਾਬ ਜਿਹੜੀ ਸਟੇਟ ਹੈ, ਇੱਥੇ ਐਡਮਿਨਿਸਟ੍ਰੇਸ਼ਨ, ਪ੍ਰਸ਼ਾਸਨ, ਲੀਡਰਸ਼ਿਪ ਸਾਰੀ ਪਟੜੀਆਂ ਤੋਂ ਉਤਰ ਚੁੱਕੀ ਹੈ। ਪੰਜਾਬ ਨੂੰ ਇਹਨਾਂ ਨੇ ਖੂਨੀ ਪੰਜਾਬ ਬਣਾ ਕੇ ਰੱਖਤਾ। ਤੁਸੀਂ ਅੱਜ ਤੱਕ ਦੇਖਿਆ ਕਦੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੰਨੇ ਸੋਫਿਸਟੀਕੇਟਿਡ ਵੈਪਨਸ ਬੱਚਿਆਂ ਕੋਲੋਂ ਪਕੜੇ ਜਾਣ?
ਪਰ ਤੁਸੀਂ
ਇੱਕ ਇੱਕ ਦੋ ਨਹੀਂ ਚਾਂਸ ਹੋਏ।
ਪਰ ਤੁਸੀਂ ਦੇਖੋ ਕਿ ਸਾਡੀ ਜਿਹੜੀ ਇੰਡਸਟਰੀ ਹੈ, ਕ੍ਰੈਸ਼ਰ ਇੰਡਸਟਰੀ, ਜਿਹੜੇ ਲੋਕਲ ਲੋਕ ਹੈ, ਉਹ ਤੇ ਇਸ ਗੱਲ ਤੋਂ ਰੋ ਰਹੇ ਕਿ ਸਾਡੇ ਕ੍ਰੈਸ਼ਰ ਨਹੀਂ ਚੱਲ ਰਹੇ, ਕੁਝ ਵੀ ਨਹੀਂ ਹੋ ਰਿਹਾ। ਤੇ ਇਹ ਜਿਹੜੀਆਂ ਅਹ, ਮਸ਼ੀਨਾਂ ਲਗਾਤਾਰ ਲੱਗੀਆਂ, ਦਰਿਆਵਾਂ ਦੇ ਵਿੱਚ ਲੱਗੀਆਂ, ਇਹ ਕੌਣ ਹੈਗੇ? ਇਹਦੇ ਪਿੱਛੇ ਕੌਣ ਹੈਗੇ?
ਸਰਕਾਰ, ਪੰਜਾਬ ਸਰਕਾਰ। ਪੰਜਾਬ ਸਰਕਾਰ ਤੋਂ ਇਲਾਵਾ ਕਦੇ ਪੋਸੀਬਲ ਹੋ ਸਕਦਾ? ਇੱਕ ਇੱਟ ਨਹੀਂ ਬੰਦਾ ਲਾ ਸਕਦਾ ਕਿਤੇ, ਠੀਕ ਹੈ? ਉਹ ਮ- ਮਤਲਬ ਇਸ ਚੀਜ਼ ਤੁਸੀਂ ਆਪ ਸਮਝਦਾਰ ਹੋ ਵੀ ਇੰਨੇ ਲੈਵਲ ਦੇ ਉੱਤੇ ਸ਼ਰੇਆਮ ਚੇਨ ਵਾਲੀਆਂ ਮਸ਼ੀਨਾਂ ਲੱਗੀ ਦੀਆਂ ਹੋਣ, ਚੈਨ ਵਾਲੀ ਮਸ਼ੀਨ ਨੂੰ ਲਿਆਉਣ ਵਾਸਤੇ ਪਲੇਟਫਾਰਮ ਟਰਾਲਿਆਂ ਦਾ ਇਸਤੇਮਾਲ ਹੁੰਦਾ ਹੈ, ਸਭ ਕੁਝ ਮਤਲਬ ਟਾਈਮ ਲੱਗਦਾ। ਚੈਨ ਵਾਲੀ ਮਸ਼ੀਨ ਯਕਦਮ ਨਹੀਂ ਹੈ ਵੀ ਕੋਈ ਜੇਸੀਬੀ ਨਹੀਂ ਹੈ ਵੀ ਟਾਇਰਾਂ ਨਾਲ ਦੌੜ ਜੇਗੀ ਤੇ ਟਾਇਰਾਂ ਨਾਲ ਛੇਤੀ ਆ ਜਾਏਗੀ। ਪੂਰੇ ਪ੍ਰਸ਼ਾਸਨ ਦੀ ਟੌਪ ਟੂ ਬਾਟਮ ਮਿਲੀ ਭਗਤ ਹੁੰਦੀ ਹੈ, ਤਾਂ ਚੇਨ ਵਾਲੀ ਮਸ਼ੀਨ ਜਿਹੜੀ ਹੈ ਉਹ ਸ਼ਰੇਆਮ ਇਸ ਤਰੀਕੇ ਦੀ ਧਾਂਦਲੀਆਂ ਕਰਦੀ ਹੈ। ਜਿਸਕਾ ਖੇਤ ਉਸਕੀ ਰੇਤ ਦੀ ਆੜ ਦੇ ਵਿੱਚ ਇਹਨਾਂ ਨੇ ਸਾਡਾ ਜ਼ਿਲ੍ਹਾ ਪਠਾਨਕੋਟ ਵੀ ਉਧੇੜਤਾ।
ਲੁੱਟ ਲਿਆ।
ਪਿੰਡਾਂ ਦੇ ਪਿੰਡ ਜਿਹੜੇ ਆ ਇਕੱਠੇ ਹੋ ਰਹੇ ਆ, ਲੋਕੀ ਉੱਥੇ ਰੁਕ- ਖੁਦ ਰੁਕਵਾ ਰਹੇ ਆ, ਬਟ ਡਿਪਾਰਟਮੈਂਟ ਜਾਂ ਪੁਲਿਸ ਉੱਥੇ ਨਜ਼ਰ ਨਹੀਂ ਆ ਰਹੀ।
ਮੈਂ ਤੁਹਾਨੂੰ ਦੱਸਿਆ ਵੀ ਵੱਡੇ ਲੀਡਰਾਂ ਦੀ ਮਿਲੀ ਭਗਤ, ਦਿੱਲੀ ਵਾਲਿਆਂ ਦੀ ਲੁੱਟ, ਕਿਉਂਕਿ ਪੰਜਾਬ ਉਹਨਾਂ ਨੂੰ ਲੱਭ ਰਿਹਾ, ਆਪਣਾ ਸਮੇਂ ਵੀ, ਅੰਤਿਮ ਸਮੇਂ ਵੀ ਲੱਭ ਰਿਹਾ। ਉਹ ਕਹਿੰਦੇ ਵੀ ਲੂਟ ਸਕੇ ਤਾਂ ਲੂਟ ਲੈ, ਹੈਨਾ? ਝੂਠੇ ਆਸ਼ਵਾਸਨ ਦੇ ਰਹੇ। ਹੁਣ ਬਿਹਾਰ ਦੇ ਵਿੱਚ ਮਹਿਲਾਵਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਅਸੀਂ ਉੱਥੇ ਤਿੰਨ ਹਜ਼ਾਰ ਰੁਪਈਆ ਤੁਹਾਨੂੰ ਪਰ ਮੰਥ ਦਿਆਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪ ਦੀ ਲੀਡਰਸ਼ਿਪਾਂ ਨੂੰ ਇੱਥੇ ਪੁੱਛਦਾ, ਇਹ ਜਿਹੜੇ ਕਈ ਇੱਥੇ ਆਮ ਆਦਮੀ ਪਾਰਟੀ ਨੂੰ ਲੀਡ ਕਰ ਰਹੇ ਆ, ਸਾਡੇ ਜ਼ਿਲ੍ਹੇ ਦੇ ਕਈ ਲੀਡਰ ਆ, ਉਹ ਤੁਹਾਨੂੰ ਜਿਹੜੇ ਆਪਣੇ ਮਹੱਲੇ 'ਚ ਮਾਵਾਂ ਧੀਆਂ ਬੈਠੀ ਹੁੰਦੀਆਂ, ਜਦੋਂ ਤੁਸੀਂ ਇਹਨਾਂ ਵਾਸਤੇ ਆਮ ਆਦਮੀ ਪਾਰਟੀ ਵਾਸਤੇ ਵੋਟ ਮੰਗੀ ਸੀ ਤੇ ਹੁਣ ਤਾਂ ਕਿਸ ਮੂੰਹ ਲੈ ਕੇ ਜਾਓਗੇ? ਹਲੇ ਤੱਕ ਚਾਰ ਸਾਲ ਹੋ ਗਏ ਤਕਰੀਬਨ, ਇੱਕ ਇੱਕ ਲੇਡੀ ਦਾ, ਇੱਕ ਇੱਕ ਸਾਡੀ ਭੈਣ ਦਾ, ਇੱਕ ਇੱਕ ਮਾਂ ਦਾ ਜਿਹੜਾ ਉਹ ਅਠਤਾਲੀ ਅਠਤਾਲੀ ਹਜ਼ਾਰ ਰੁਪਈਆ ਬਣ ਗਿਆ ਇਹਨਾਂ ਦੇ ਹਿਸਾਬ ਦੇ ਨਾਲ ਹੀ। ਤੇ ਤੁਸੀਂ ਹੁਣ ਬਿਹਾਰ ਦੇ ਵਿੱਚ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ ਵੀ ਅਸੀਂ ਤਿੰਨ ਹਜ਼ਾਰ ਰੁਪਈਆ ਦੇ ਰਹੇ ਹਾਂ। ਠੀਕ ਹੈ, ਇਹ ਤੇ ਸਿਰਫ ਝੂਠੀਆਂ ਗਰੰਟੀਆਂ ਦੇ ਰਹੇ। ਪੰਜਾਬ ਦੀ ਜਨਤਾ ਵੀ, ਦੇਸ਼ ਦੀ ਜਨਤਾ ਵੀ ਅੱਛੇ ਤਰੀਕੇ ਦੇ ਨਾਲ ਅਵੇਅਰ ਹੋ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਫੁੱਲ ਮੈਜੋਰਟੀ ਦੇ ਨਾਲ ਪੰਜਾਬ ਦੇ ਵਿੱਚ ਲੋਕੀ ਉਹਨੂੰ ਮੌਕਾ ਦੇਣਗੇ ਤੇ ਪੰਜਾਬ ਦੀ ਸਰਕਾਰ ਬਣਾਏਗੀ ਭਾਰਤੀ ਜਨਤਾ ਪਾਰਟੀ। ਇਹ ਮੈਨੂੰ ਇਹਦੇ 'ਚ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਹੈ। ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ।